ਕਲਜੁਗ ਮਹਿ ਕੀਰਤਨ ਪਰਧਾਨਾ, ਹਰ ਗੁਰਮੁਖ ਜਪੀਐ ਲਾਏ ਧਿਆਨਾ। ਅਗਰ ਜੇਕਰ ਕਲਯੁਗ ਦਾ ਹੀ ਦੋਸ਼ ਲਾਈ ਜਾਵਾਂਗੇ, ਕਲਯੁਗ ਦਾ ਸਮਾਂ ਜੀ, ਕਲਯੁਗ ਦਾ ਸਮਾਂ ਹੈ। ਕਲਯੁਗ ਦੇ ਵਿੱਚ ਸਾਨੂੰ ਇਨਸਾਨ ਬਣਾ ਕੇ ਵੀ ਉਸ ਮਾਲਕ ਨੇ ਭੇਜ ਦਿੱਤਾ ਹੈ ਕਿ ਕਲਯੁਗ ਦੇ ਵਿੱਚ ਜਾ ਕੇ ਐਵੇਂ ਨਹੀਂ ਗੱਲ ਕਹਿ ਦਿੱਤੀ ਜਾਂਦੀ ਕਿ ਕਲਜੁਗ ਮਹਿ ਕੀਰਤਨ ਪਰਧਾਨਾ, ਹਰ ਗੁਰਮੁਖ ਜਪੀਐ ਲਾਏ ਧਿਆਨਾ। ਅਗਰ ਜੇਕਰ ਕੀਰਤਨ ਨੂੰ ਪ੍ਰਧਾਨਗੀ ਦਿੱਤੀ ਗਈ ਹੈ, ਸਫਲਤਾ ਦਿੱਤੀ ਗਈ ਹੈ, ਉਹਦਾ ਵੀ ਕੋਈ ਕਾਰਨ ਹੈ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਗਾਵੀਐ, ਸੁਣੀਐ, ਮਨ ਰਖੀਐ ਭਾਉ, ਦੁੱਖ ਪਰਹੈ ਸੁਖ ਘਰ ਲੈ ਜਾਏ। ਇਸ ਘਰ ਦੇ ਵਿੱਚ ਜਿਹੜੇ ਆਪਾਂ ਅੱਜ ਆ ਕੇ ਬੈਠੇ ਹਾਂ, ਆਪਾਂ ਹਫ਼ਤਾਵਾਰੀ ਦੇ ਵਿੱਚ, ਉੱਥੇ ਸਾਨੂੰ ਭੇਜਿਆ ਏ ਗਾਉਣ ਵਾਸਤੇ, ਸੁਣਨ ਵਾਸਤੇ। ਗਾਉਣਾ ਕੀ ਹੈ? ਉਹ ਪਰਮਾਤਮਾ ਦੇ ਰੰਗ ਦੀਆਂ ਗੱਲਾਂ, ਉਹ ਗਿਆਨ ਦੀਆਂ ਗੱਲਾਂ, ਜਿਨ੍ਹਾਂ ਦੇ ਨਾਲ, ਠੀਕ ਹੈ, ਕੋਈ ਇਹੋ ਜਿਹਾ ਇਨਸਾਨ ਮੈਨੂੰ ਤਾਂ ਅੱਜ ਤੱਕ ਮਿਲਿਆ ਨਹੀਂ ਕਿ ਜਿਹੜਾ ਕਹਿੰਦਾ ਕਿ ਮੈਂ ਧਰਤੀ ਤੇ ਜਦੋਂ ਦਾ ਜਨਮ ਲਿਆ ਏ, ਮੇਰੀ ਜ਼ਿੰਦਗੀ ਦੇ ਵਿੱਚ ਕਦੀ ਦੁੱਖ ਹੀ ਨਹੀਂ ਆਏ। ਸਤਸੰਗੀਓ, ਦੁੱਖਾਂ ਦੇ ਪਹਾੜ ਤਾਂ ਹਰ ਇੱਕ ਇਨਸਾਨ ਤੇ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਸਤਿਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਸਾਡੀ ਜਿਹੜੀ ਮੱਤ ਹੈ ਨਾ, ਉਸ ਮਾਲਕ ਨੇ ਇਨਸਾਨ ਤਾਂ ਤਦ ਹੀ ਬਣਾਇਆ ਸੀ ਕਿ ਜਿਹੜੇ ਇਹਦੇ ਵਿੱਚ ਗਿਆਨ ਦੇ ਸੀ ਨਾ ਮੋਤੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇਕਰ ਗੁਰਸਿੱਖ ਨੇ ਸੁਣ ਲਈ, ਗੁਰਾਂ ਇੱਕ ਦੇਹੀ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਸਭਨਾਂ ਦਾ ਮਾਲਕ ਹੈ, ਉਹਨੂੰ ਆਪਣੇ ਹਿਰਦੇ ਦੇ ਵਿੱਚੋਂ ਸਾਨੂੰ ਵਿਸਾਰਨਾ ਨਹੀਂ ਚਾਹੀਦਾ। ਅਗਰ ਜੇਕਰ ਉਹਦੀ ਸਮਝ ਨਹੀਂ ਆਉਂਦੀ ਤਾਂ ਸਾਨੂੰ ਚੁੱਪ ਦਾ ਦਾਨ ਕਰਕੇ ਬੈਠ ਜਾਣਾ ਚਾਹੀਦਾ, ਸਰਵਣ ਕਰਨਾ ਚਾਹੀਦਾ ਹੈ ਕਿ ਅਕਾਲ ਪੁਰਖ ਦਾ ਰੰਗ ਜਿਹਾ ਹੋਵੇ, ਲਾਹਾ ਲੈਣਾ ਹੈ। ਆਓ।
ਇੱਕ ਮਨ ਇੱਕ ਚਿੱਤ ਹੋ ਕੇ ਸਤਿਗੁਰੂ ਰਵਿਦਾਸ ਜੀ ਰਾਗ ਸੋਰਠ ਦੇ ਵਿੱਚ ਬਾਣੀ, ਰਵਿਦਾਸ ਜਪੇ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਅਗਰ ਜੇਕਰ ਅਸੀਂ ਆਪਣੇ ਪੁਰਖਿਆਂ ਦੀ ਗੱਲ ਕਰਦੇ ਹਾਂ, ਆਪਣੇ ਸਤਿਗੁਰ ਦੀ ਗੱਲ ਕਰਦੇ ਹਾਂ, ਆਪਣੇ ਗੁਰੂਆਂ ਦੀ ਗੱਲ ਕਰਦੇ ਹਾਂ, ਅਗਰ ਜੇਕਰ ਉਹਨਾਂ ਦਾ ਅਸੀਂ ਬਾਣੀਆਂ ਦੇ ਵਿੱਚ ਨਾਮ ਪੜ੍ਹਦੇ ਹਾਂ, ਸੁਣਦੇ ਹਾਂ, ਗਾਉਂਦੇ ਹਾਂ, ਸਤਸੰਗੀਓ, ਐਵੇਂ ਨਹੀਂ ਨਾਮ ਆ ਗਿਆ। ਬਹੁਤ ਘਾਲਣਾ ਘਾਲਣੀ ਪਈ ਉਹਨਾਂ ਨੂੰ, ਕਿਉਂਕਿ ਇਸ ਸਰੀਰ ਦੇ ਵਿੱਚੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਦੇ ਨੇ, ਕਾ ਦਵਾਰਕਾ ਕਾ ਕਾਂਛੀ ਹਰਦੁਆਰ, ਕਾ ਮਥੁਰਾ ਕਾ ਦਵਾਰਕਾ ਕਾ ਕਾਂਛੀ ਹਰਦੁਆਰ, ਰਵਿਦਾਸ ਖੋਜਾ ਦਿਲ ਆਪਣਾ, ਤਉ ਮਿਲਿਆ ਦਿਲਦਾਰ। ਕਹਿੰਦੇ, ਜੇਕਰ ਉਸ ਮਾਲਕ ਨੂੰ, ਉਸ ਪ੍ਰਮਾਤਮਾ ਨੂੰ ਖੋਜਣ ਲੋਕ ਪਹਾੜਾਂ ਦੇ ਵਿੱਚ ਵੀ ਚਲੇ ਜਾਂਦੇ ਨੇ, ਮਥੁਰਾ ਦੇ ਵਿੱਚ ਚਲੇ ਜਾਂਦੇ ਨੇ, ਕਾਂਸ਼ੀ ਦੇ ਵਿੱਚ ਚਲੇ ਜਾਂਦੇ ਨੇ, ਹਰਿਦੁਆਰ ਦੇ ਵਿੱਚ ਚਲੇ ਜਾਂਦੇ ਨੇ, ਪਰ ਕਿਤਿਓਂ ਨਹੀਂ ਮਿਲਦਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਖਦੇ ਨੇ ਕਿ ਜਦੋਂ ਮੈਂ ਆਪਣੇ ਦਿਲ ਨੂੰ ਖੋਜਿਆ, ਆਪਣੇ ਸਰੀਰ ਨੂੰ ਖੋਜਿਆ, ਤੇ ਉਹ ਤਾਂ ਮੇਰੇ ਮਨ ਦੇ ਵਿੱਚ, ਮੇਰੇ ਦਿਲ ਦੇ ਵਿੱਚ ਬੈਠਾ ਸੀਗਾ। ਸਤਸੰਗੀਓ, ਇਹ ਅਗਰ ਜੇਕਰ ਸਾਡੇ ਪੁਰਖਿਆਂ ਨੇ, ਸਾਡੇ ਸਤਿਗੁਰਾਂ ਨੇ ਇਹ ਗੱਲ ਸਾਨੂੰ ਸਮਝਾਉਣਾ ਕਿ ਕੀਤੀ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹਨੇ ਆਪਣੇ ਆਪ ਲਈ ਸਮਝੀ ਹੈ। ਉਹ ਬਾਣੀਆਂ ਰਾਹੀਂ ਸਾਨੂੰ ਸਮਝਾਉਣਾ ਵੀ ਕੀਤਾ ਕਿ ਸਤਸੰਗੀਓ, ਗੁਰਮੁਖ ਪਿਆਰਿਓ, ਤੁਸੀਂ ਵੀ ਇਨਸਾਨੀ ਜਾਮੇ ਦੇ ਵਿੱਚ ਆਏ ਹੋ, ਇਸ ਇਨਸਾਨੀ ਜਾਮੇ ਦੀ ਕਿਤੇ ਕਦਰ ਕਰ ਲਓ, ਤੁਸੀਂ ਵੀ ਇਹਦੀ ਕਿਤੇ ਪਹਿਚਾਣ ਕਰ ਲਓ। ਐਵੇਂ ਮੰਦਰਾਂ ਦੇ ਠੇਡੇ ਖਾਂਦੇ ਫਿਰਦੇ, ਘੁੰਮਦੇ ਫਿਰਦੇ ਆ। ਕੋਈ ਅਕਲ ਦੀ ਗੱਲ ਜਿਹੜੀ ਹੈ, ਅਗਰ ਜੇਕਰ ਸਾਨੂੰ ਅੱਜ ਗਿਆਨ ਦੀ ਕੋਈ ਗੱਲ ਮਿਲਦੀ ਹੈ, ਸਾਨੂੰ ਲੈ ਲੈਣੀ ਚਾਹੀਦੀ ਹੈ। ਸਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਸਾਨੂੰ ਇਹ ਸਰਵਣ ਕਰਨਾ ਚਾਹੀਦਾ ਹੈ, ਪੜ੍ਹਨਾ ਚਾਹੀਦਾ ਹੈ, ਸੋਚਣਾ ਚਾਹੀਦਾ, ਵਿਚਾਰਨਾ ਚਾਹੀਦਾ ਹੈ।